ਇਹ ਜੀ ਪੰਜਾਬ ਦੀਆਂ ਸੜਕਾਂ ਦਾ ਸਾਡੀਆਂ ਦਾ ਹਾਲ ਆ ਜਿਹੜਾ ਕਿ ਬਹੁਤ ਮੰਦਾ। ਇਹ ਤੁਹਾਨੂੰ ਮੈਂ ਅੱਗੇ ਵੀ ਸ਼ਾਇਦ ਇੱਕ ਵਾਰ ਦਿਖਾਈ ਸੀਗੀ। ਇਹ ਹੈਗੀ ਹੈ ਜੀ, ਤੁਸੀਂ ਦੇਖ ਸਕਦੇ ਹੋ, ਇੱਥੇ ਤੁਹਾਨੂੰ ਰਿਜ਼ੋਰਟ ਦਿਖਾ ਦਿੰਨੇ ਆ। ਬਹੁਤ ਸੋਹਣਾ ਰਿਜ਼ੋਰਟ ਬਣਿਆ ਹੋਇਆ ਇੱਕ। ਉਹਦੇ ਆਸੇ-ਪਾਸੇ ਵੀ ਇਹ ਹੈਗਾ ਜਿਹੜਾ ਏਰੀਆ ਬਹੁਤ ਖਰਾਬ ਹੈ। ਦੇਖੋ, ਇਸ ਰਿਜ਼ੋਰਟ ਦੇ ਲਾਗੇ ਛਾਗੇ ਵੀ ਜਿਹੜਾ ਮਾਹੌਲ ਖਰਾਬ ਹੀ ਹੈ, ਸੜਕ ਖਰਾਬ ਆ, ਸਾਰੀ ਟੁੱਟੀ ਭੱਜੀ ਹੈ। ਸਾਨੂੰ ਤਾਂ ਪਤਾ, ਰੋਜ਼ ਟੱਪਦੇ ਆ, ਇਸ ਕਰਕੇ ਚਲੋ ਥੋੜਾ ਜਿਹਾ ਧਿਆਨ ਨਾਲ ਜਾਈਦਾ, ਪਰ ਜਿਹੜੇ ਬੰਦੇ ਨਵੇਂ ਆਉਂਦੇ ਆ ਉਹ ਵਿਚਾਰੇ ਸੱਟ ਵੀ ਖਾ ਲੈਂਦੇ ਆ। ਬਹੁਤ ਸਾਰੇ ਐਕਸੀਡੈਂਟ ਹੋ ਚੁੱਕੇ ਆ ਇੱਥੇ। ਸਰਕਾਰ ਦਾ ਇੱਧਰ ਵੱਲ ਨੂੰ ਕੋਈ ਧਿਆਨ ਨਹੀਂ ਹੈਗਾ। ਜਿੱਧਰ ਸੜਕਾਂ ਪਹਿਲਾਂ ਹੀ 100-100 ਫੁੱਟ ਚੌੜੀਆਂ ਤੇ ਮਜ਼ਬੂਤ ਬਣੀਆਂ ਹੋਈਆਂ, ਉਹਨਾਂ ਦੇ ਉੱਪਰ ਹੀ ਲੁੱਕ ਬਜਰੀ ਹੋਰ ਪਾਈ ਜਾਂਦੇ ਆ। ਪਰ ਜਿਹੜੇ ਆ ਸੜਕਾਂ ਟੁੱਟ ਚੁੱਕੀਆਂ, ਦੇਖੋ ਖੱਡੇ ਪਾਣੀ ਨਾਲ ਭਰੇ ਪਏ ਆ। ਠੀਕ ਹੈ, ਬਹੁਤ ਹੀ ਮਾਹੌਲ ਮਾੜਾ ਹੈ। ਤੇ ਤੁਸੀਂ ਦੇਖੋ ਕਿ ਸਾਰੇ ਦਾ ਸਾਰੀ ਸੜਕ ਟੋਟਲ ਟੁੱਟੀ ਹੋਈ ਹੈ। ਅੱਗੇ ਤੁਹਾਨੂੰ ਹੋਰ ਦਿਖਾਵਾਂਗੇ, ਇਸ ਤੋਂ ਵੀ ਮਾੜੀ ਸੜਕ ਆਊਗੀ। ਹਾਂਜੀ, ਆਹ ਜਿਹੜਾ ਕਿ ਪਾਰਟ ਹੈ ਇਹ ਦੂਸਰਾ ਸ਼ੁਰੂ ਦਿਖਾ ਦਿੰਦੇ ਤੁਹਾਨੂੰ। ਇੱਥੋਂ ਵੀ ਬੜੀ ਮੰਦਾ ਹਾਲਤ ਦੇ ਵਿੱਚ ਜਿਹੜੀ ਆ ਉਹ ਸੜਕ ਟੁੱਟੀ ਹੋਈ ਹੈ। ਤੇ ਇਹ ਸਾਰਾ ਜਿਹੜਾ ਹੈਗਾ ਕਿ ਬਾਰਿਸ਼ ਕਰਕੇ ਹੋਇਆ ਹੈਗਾ। ਪਹਿਲੇ ਅਜੇ ਕੁਛ ਹੱਦ ਤੱਕ ਠੀਕ ਸੀਗਾ, ਪਰ ਹੁਣ ਇਹਦਾ ਜਿਹੜਾ ਕਿ ਹਾਲ ਆ ਉਹ ਹੋਰ ਵੀ ਮੰਦਾ ਹੋ ਚੁੱਕਿਆ। ਇਹ ਹੈ ਕਿ ਇੱਥੇ ਐਕਸੀਡੈਂਟ ਬਹੁਤ ਹੁੰਦੇ ਆ, ਬਾਰਿਸ਼ਾਂ ਬਹੁਤ ਜ਼ਿਆਦਾ ਲਗਾਤਾਰ ਆ ਰਹੀਆਂ ਨੇ। ਸਰਕਾਰ ਦਾ ਇੱਧਰ ਵੱਲ ਨੂੰ ਕੋਈ ਵੀ ਧਿਆਨ ਨਹੀਂ ਆ। ਤੁਸੀਂ ਦੇਖਦੇ ਹੋ ਕਿ ਕਿੱਦਾਂ ਲੋਕ ਪਰੇਸ਼ਾਨ ਹੋ ਕੇ ਸਭ ਇੱਥੋਂ ਦੀ ਜਿਹੜੇ ਲੰਘ ਰਹੇ ਆ। ਦੇਖੋ, ਪਾਣੀ ਨਾਲ ਜਿਹੜੀ ਸੜਕ ਟੁੱਟਦੀ ਆ, ਇਹ ਤਾਂ ਗੱਲ ਜਾਇਜ਼ ਆ, ਆਪਾਂ ਨੂੰ ਪਤਾ ਹੈ, ਪਰ ਜਿਹੜਾ ਪਹਿਲੇ ਟੁੱਟੀ ਹੋਈ ਆ ਉੱਥੇ ਪਾਣੀ ਪੈ ਜੇ ਤਾਂ ਕੀ ਹੋਊਗਾ, ਉਹ ਤੁਹਾਨੂੰ ਸਾਹਮਣੇ ਆ ਤੁਹਾਡੇ। ਇਹ ਹਾਲ ਦੇਖੋ, ਠੀਕ ਹੈ। ਆਪਾਂ ਇਸ ਪਾਣੀ ਵਿੱਚ ਦੀ ਨਹੀਂ ਲੰਘ ਸਕਦੇਗੇ, ਠੀਕ ਹੈ, ਇਸ ਕਰਕੇ ਆਪਾਂ ਸਾਈਡ ਵਿੱਚ ਦੀ ਲੰਘ ਰਹੇ ਹਾਂ। ਪਾਣੀ ਬਹੁਤ ਜ਼ਿਆਦਾ ਹੈ, ਦੇਖੋ, ਬਹੁਤ ਯਾਨੀ ਕਿ ਗੰਦੀ ਸੜਕ ਹੋ ਰੱਖੀ ਹੈ ਇੱਥੋਂ। ਦੇਖੋ, ਬਹੁਤ ਟੁੱਟੀ ਪਈ ਸੜਕ, ਸਾਰੀ ਦੀ ਸਾਰੀ ਟੁੱਟੀ ਹੋਈ ਹੈ। ਸਰਕਾਰ ਨੂੰ ਇੱਧਰ ਵੀ ਦੇਖੇ ਥੋੜਾ ਬਹੁਤ। ਜਿੱਥੇ ਪਹਿਲਾਂ ਹੀ ਬਣੀਆਂ ਹੋਈਆਂ ਉੱਥੇ ਹੋਰ ਬਣਾ ਰਹੇ ਆ।